ਸਤਿ ਸ਼੍ਰੀ ਅਕਾਲ ਜੀ। ਹਰ ਬੰਦੇ ਦੇ ਵਿੱਚ, ਇਨਸਾਨ ਦੇ ਵਿੱਚ ਕਲਾ, ਕੋਈ ਨਾ ਕੋਈ ਕਲਾ ਹੁੰਦੀ ਹੈ, ਉਹਨੂੰ ਤਰਾਸ਼ਣਾ ਪੈਂਦਾ। ਅੱਜ ਇੱਕ ਕਲਾ ਦੇ ਮਾਹਰ ਕੋਲੇ ਪਹੁੰਚੇ ਹਾਂ ਅਸੀਂ, ਲੰਘੇ ਜਾਂਦੇ ਸੀ ਤਾਂ ਗਿੱਲ ਮਾਣੂੰਕੇ, ਜਿੱਥੇ ਦੇ ਇਕਬਾਲ ਸਿੰਘ ਗਿੱਲ ਨੇ, ਜੋ ਕਿ ਬੁੱਤ ਘੜੇ ਨੇ, ਬੁੱਤ ਘੜੇ, ਠੀਕ ਹੈ ਜੀ?
ਹਾਂਜੀ, ਹਾਂਜੀ।
ਬੁੱਤ ਬਣਾਉਂਦੇ ਨੇ। ਇਹਨਾਂ ਤੋਂ ਭਾਵੇਂ ਕਿਸੇ ਇਨਸਾਨ ਦਾ, ਕਿਸੇ ਜਾਨਵਰ ਦਾ ਕੋਈ ਵੀ ਬੁੱਤ ਬਣਾ ਲਓ, ਇਹ ਬੁੱਤ ਦੇ ਵਿੱਚ ਬਸ ਇੱਕ ਜਾਨ ਪਾਉਣੀ ਬਾਕੀ ਰਹਿ ਜਾਂਦੀ ਹੈ। ਜੇ ਉਹਦੇ ਵਿੱਚ ਜਾਨ ਪਾ ਦੇ ਪ੍ਰਮਾਤਮਾ ਤਾਂ ਉਹ ਬੁੱਤ ਬੋਲਣ ਲੱਗ ਜਾਂਦਾ। ਵੈਸੇ ਹੀ ਇਹਨਾਂ ਦੇ ਜੋ ਬੁੱਤ ਬਣਾਏ ਨੇ, ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਵੱਡੇ ਵੱਡੇ ਲੀਡਰਾਂ ਦੇ ਇਹਨਾਂ ਨੇ ਬੁੱਤ ਬਣਾ ਕੇ ਦਿੱਤੇ ਨੇ। ਅੱਜ ਸਾਡੇ ਨਾਲ ਨੇ ਇਕਬਾਲ ਸਿੰਘ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਸਾਰੀ ਟੀਮ ਨੂੰ ਇੱਥੇ ਜੀ ਆਇਆਂ ਕਹਿੰਦਾ ਜੀ, ਤੇ ਬਹੁਤ ਖੁਸ਼ੀ ਮਹਿਸੂਸ ਹੋਈ ਤੁਸੀਂ ਇੱਥੇ ਆਏ, ਤੇ ਬਹੁਤ ਧੰਨਵਾਦ ਜੀ।
ਤੇ ਸਭ ਤੋਂ ਪਹਿਲਾਂ ਇਹ ਦੱਸੋ ਜੀ ਤੁਹਾਡੀ ਜੀਵਨੀ ਬਾਰੇ, ਤੁਹਾਡਾ ਇਹ ਬੁੱਤਾਂ ਦੇ ਵੱਲ ਰੁਝਾਨ ਕਿਵੇਂ ਹੋਇਆ?
ਬਾਈ ਜੀ, ਜਿੱਥੋਂ ਤੱਕ ਰੁਝਾਨ ਦੀ ਗੱਲ ਹੈ, ਸਹੀ ਮਾਇਨੇ ਦੇ ਵਿੱਚ ਪ੍ਰਮਾਤਮਾ ਰੱਬ ਕਿਸੇ ਵੀ ਇਨਸਾਨ ਨੂੰ ਇਸ ਦੁਨੀਆ ਤੇ ਭੇਜਦਾ ਨਾ, ਉਹਦੇ ਵਿੱਚ ਇੱਕ ਗੁਣ ਪਾ ਕੇ ਦਿੰਦਾ, ਗੁਣ ਪਾ ਕੇ ਭੇਜਦਾ।
ਹਾਂਜੀ। ਹਾਂਜੀ। ਹਾਂਜੀ,
ਹਰ ਬੰਦੇ 'ਚ ਕੋਈ ਨਾ ਕੋਈ ਗੁਣ ਹੁੰਦਾ।
ਹਾਂਜੀ।
ਜਿਹੜਾ ਮੇਰੇ 'ਚ ਪ੍ਰਮਾਤਮਾ ਨੇ, ਰੱਬ ਨੇ ਗੁਣ ਪਾਇਆ ਸੀ, ਮੈਨੂੰ ਜਦੋਂ ਥੋੜ੍ਹੀ ਜਿਹੀ ਸੁਰਤ ਆਈ, ਅੱਗੇ ਪੜ੍ਹਦੇ ਹੁੰਦੇ ਸੀਗੇ, ਉਦੋਂ ਕੋਈ ਕੰਪਿਊਟਰ ਨਹੀਂ ਸੀ, ਕੋਈ ਫੋਨ ਨਹੀਂ ਸੀ, ਹੈ ਨਾ?
ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਕੀ ਹੁੰਦਾ ਸੀਗਾ, ਆਪਣੀ ਕਾਪੀ ਤੇ ਚੀਜ਼ਾਂ ਬਣਾ ਲਓ।
ਹਾਂਜੀ।
ਤੇ ਇਹੋ ਜਿਹੀਆਂ ਖੇਡਾਂ ਹੁੰਦੀਆਂ ਸੀ, ਮਿੱਟੀ ਨਾਲ ਖੇਡ ਲਓ।
ਠੀਕ ਹੈ ਜੀ।
ਮਤਲਬ ਉਹ ਸਮੇਂ ਦੇ ਵਿੱਚ ਮੇਰੀਆਂ ਖੇਡਾਂ ਵੀ ਇੱਦਾਂ ਦੀਆਂ ਕਲਾਕਾਰੀ ਵਾਲੀਆਂ ਸੀਗੀਆਂ। ਔਰ ਮੈਂ ਕਾਪੀ ਤੇ ਜਿਹੜੀ ਮੈਂ ਛੇਵੀਂ ਕਲਾਸ, ਪੰਜਵੀਂ ਕਲਾਸ 'ਚ ਮੈਨੂੰ ਚੇਤਾ ਹੈ, ਹਲੇ ਤੱਕ ਮੇਰੇ ਜ਼ਿਹਨ 'ਚ ਜਿੰਨੀ ਕੁ ਦਿਮਾਗ 'ਚ ਆਉਂਦੀ ਹੈ।
ਠੀਕ ਹੈ ਜੀ।
ਮੈਂ ਟਰੱਕ ਬਣਾ ਲੈਂਦਾ ਸੀ ਵਧੀਆ।
ਠੀਕ ਹੈ ਜੀ।
ਕਾਪੀ ਦੇ।
ਕਾਪੀ ਤੇ ਡਰਾਇੰਗ ਕਰਕੇ।
ਹਾਂ, ਉੱਥੋਂ ਬਸ ਚੱਲਦਾ ਚੱਲਦਾ ਹੌਲੀ
ਠੀਕ ਹੈ, ਠੀਕ ਹੈ ਜੀ। ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਕਲਾ ਦੇ ਵਿੱਚ ਆਇਆਂ ਨੂੰ?
ਮੈਨੂੰ ਪ੍ਰੋਫੈਸ਼ਨਲ ਤੌਰ ਤੇ 24 ਸਾਲ ਹੋ ਗਏ ਜੀ।
ਠੀਕ ਹੈ ਜੀ।
ਮੈਂ 2000 ਸੰਨ ਦੇ ਵਿੱਚ ਗੁਰਦੁਆਰਾ ਮਹਿਦੀਆਣਾ ਸਾਹਿਬ ਗਿਆ ਸੀਗਾ ਜੀ।
ਹਾਂਜੀ, ਹਾਂਜੀ।
ਜਿਹੜਾ ਕਿ ਆਪਣਾ ਇੱਧਰ ਜਗਰਾਉਂ ਦੇ ਕੋਲ ਹੈ।
ਹਾਂ, ਜਗਰਾਉਂ ਕੋਲ, ਹਾਂਜੀ।
ਤੇ ਉੱਥੇ ਬਸ ਇਹ ਕਲਾ ਨਾਲ ਸੰਬੰਧਿਤ ਚੀਜ਼ਾਂ ਸੀਗੀਆਂ, ਮੈਨੂੰ ਦੇਖ ਕੇ ਮੇਰੇ ਮਨ ਨੂੰ ਆਇਆ ਵੀ ਮੈਂ ਵੀ ਇੱਥੇ ਕੰਮ ਕਰਾਂ।
ਅੱਛਾ ਜੀ।
ਮੇਰੀ ਵੀ ਪ੍ਰਮਾਤਮਾ ਜਿਹੜੀ ਅੰਦਰਲੀ ਕਲਾ ਸੀ ਉਹ ਜਗਾਈ।
ਠੀਕ ਹੈ ਜੀ।
ਤੇ ਉੱਥੇ ਮੈਂ ਪੇਂਟਿੰਗ ਦਾ ਕੰਮ ਕਰਨ ਲੱਗ ਗਿਆ, ਫਿਰ ਸਟੈਚੂ ਦਾ ਕੰਮ ਕਰਨ ਲੱਗ
ਅੱਛਾ, ਜਿਹੜੀਆਂ ਮਹਿਤਿਆਣਾ ਸਾਹਿਬ ਮੂਰਤੀਆਂ ਬਣੀਆਂ ਨੇ ਜੀ, ਉਹਨਾਂ ਦੇ ਵਿੱਚ ਤੁਹਾਡਾ ਵੀ ਅਹਿਮ ਰੋਲ ਹੈ?
ਹਾਂਜੀ, ਮੇਰਾ 40% ਕੁ ਯੋਗਦਾਨ ਹੈਗਾ।
ਉੱਥੇ ਤੁਸੀਂ ਕੀ ਕੀ ਕੰਮ ਕੀਤਾ ਜੀ ਉਹਨਾਂ?
ਉੱਥੇ ਪਹਿਲਾਂ ਮੈਂ ਪੇਂਟਿੰਗ ਕੀਤੀ ਹੈ ਜੀ।
ਪੇਂਟਿੰਗ, ਠੀਕ ਹੈ।
5 ਕੁ ਸਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਸਟੈਚੂ ਦਾ ਕੰਮ ਸ਼ੁਰੂ ਕੀਤਾ।
ਠੀਕ ਹੈ।
ਮੈਂ ਉੱਥੇ ਲਗਾਤਾਰ 15 ਸਾਲ ਰਿਹਾ ਜੀ।
ਠੀਕ ਹੈ।
ਉਦੋਂ ਬਾਅਦ ਫਿਰ ਇਹ ਵਰਕਸ਼ਾਪ ਬਣਾਈ, ਕਿਉਂਕਿ ਇਹ ਚੀਜ਼ ਦੀ ਨਾ ਲੋੜ ਸੀ ਪੰਜਾਬ 'ਚ।
ਹਾਂਜੀ, ਹਾਂਜੀ। ਜਿਹੜੇ ਇਹ ਬੁੱਤ ਤੁਸੀਂ ਬਣਾਉਂਦੇ ਹੋ, ਇਹ ਸੀਮੈਂਟ ਦੇ ਬਣਦੇ ਆ ਜਾਂ ਫਾਈਬਰ ਦੇ ਬਣਦੇ ਆ ਜੀ?
ਇਹ ਹੈਗੇ ਆ ਜੀ ਫਾਈਬਰ ਕਾਰਬਨ ਦੇ ਆ। ਸੀਮੈਂਟ ਦੇ ਬੁੱਤਾਂ ਦੀ ਥੋੜ੍ਹੀ ਲਾਈਫ ਘੱਟ ਹੈ।
ਘੱਟ ਹੁੰਦੀ ਹੈ।
ਇਹ ਚੀਜ਼ ਨਾ ਅਸੀਂ ਕਿਉਂ ਸ਼ੁਰੂ ਕੀਤਾ?
ਠੀਕ ਹੈ ਜੀ।
ਇਹ ਚੀਜ਼ ਦੀ ਪੰਜਾਬ ਨੂੰ ਲੋੜ ਸੀ।
ਹਾਂਜੀ।
ਪਹਿਲਾਂ ਆਪਣੇ ਪੰਜਾਬ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਵਾਲੇ ਜਾਂ ਡੇਰਿਆਂ ਵਾਲੇ ਜਾਂ ਕੋਈ ਸਾਂਝੀਆਂ ਸੰਸਥਾਵਾਂ ਵਾਲੇ, ਉਹ ਰਾਜਸਥਾਨ ਤੋਂ ਬੁੱਤ ਲਿਆਉਂਦੇ।
ਹਾਂਜੀ। ਰਾਜਸਥਾਨ ਜਾਂਦੇ, ਠੀਕ ਹੈ ਜੀ।
ਉੱਥੇ ਸਮਾਂ ਬਹੁਤ ਲੱਗ ਜਾਂਦਾ, ਉਹ ਬੁੱਤ ਹੈਵੀ ਭਾਰੇ ਹੁੰਦੇ।
ਭਾਰੇ ਹੁੰਦੇ।
ਜਾਂ ਚੰਡੀਗੜ੍ਹੋਂ ਫਾਈਬਰ ਦਾ ਕੰਮ ਸ਼ੁਰੂ ਹੋ ਗਿਆ, ਉੱਥੋਂ ਲਿਆਉਂਦੇ।
ਹਾਂਜੀ। ਹਾਂਜੀ।
ਫਿਰ ਇਹ ਸਾਡਾ ਇਹ ਏਰੀਆ ਪੰਜਾਬ ਦੇ ਸੈਂਟਰ ਪੈ ਜਾਂਦਾ, ਵਿਚਾਲਾ।
ਠੀਕ ਹੈ ਜੀ।
ਸਾਨੂੰ ਤਕਰੀਬਨ 150-150 ਕਿਲੋਮੀਟਰ ਚਾਰ ਚੁਫੇਰੇ ਨੂੰ ਪੈ ਜਾਂਦਾ ਪੰਜਾਬ।
ਠੀਕ ਹੈ ਜੀ।
ਤੇ ਅਸੀਂ ਫਿਰ ਇੱਥੇ ਵਰਕਸ਼ਾਪ ਬਣਾਈ ਵੀ ਸਾਡਾ ਮਾਣੂਕੇ ਗਿੱਲ ਪਿੰਡ ਹੈ ਜੀ।
ਠੀਕ ਹੈ ਜੀ।
ਹੁਣ ਇੱਥੋਂ ਅਸੀਂ ਸਾਰੇ ਪੰਜਾਬ 'ਚ, ਹਰਿਆਣੇ 'ਚ, ਤਕਰੀਬਨ ਸਾਰੇ ਇੰਡੀਆ 'ਚ ਹੀ ਸਪਲਾਈ ਕਰ, ਬਾਹਰਲੇ ਕੰਟਰੀਆਂ 'ਚ ਵੀ ਬੁੱਤ ਜਾਂਦੇ ਆ।
ਠੀਕ ਹੈ ਜੀ। ਠੀਕ। ਇਹ ਜਿਹੜਾ ਬੁੱਤ ਦਾ ਹੁੰਦਾ ਜੀ ਹਿਸਾਬ ਕਿਤਾਬ, ਮੰਨ ਲਓ ਵੀ ਇਹ ਆਪਾਂ ਦੇਖ ਰਹੇ ਹਾਂ ਬੁੱਤ ਤੁਹਾਡੇ ਸਾਹਮਣੇ ਹੈਗਾ, ਵੀ ਇਹਦਾ ਰੇਟ ਵਗੈਰਾ ਦਾ ਕੀ ਹਿਸਾਬ ਸਿਸਟਮ ਹੁੰਦਾ ਗਾ, ਜਿਵੇਂ ਇਹ ਕਿਸੇ ਨੇ ਖਰੀਦਣਾ ਹੋਵੇ ਸਾਤੋਂ?
ਹਾਂਜੀ ਹਾਂਜੀ, ਕੰਗਾਰੂ ਦਾ ਸਟੈਚੂ। ਦੇਖੋ ਜੀ, ਰੇਟ ਹਰ ਚੀਜ਼ ਦਾ ਵੱਖਰਾ ਵੱਖਰਾ ਰੇਟ ਹੈ।
ਸਾਈਜ਼ ਦੇ ਹਿਸਾਬ ਨਾਲ ਜੀ।
ਹਾਂ, ਸਾਈਜ਼ ਦੇ ਹਿਸਾਬ ਨਾਲ ਤੇ ਉਹਦੇ ਗਾਂਹ ਮਟੀਰੀਅਲ ਦੇ ਹਿਸਾਬ ਨਾਲ, ਫਿਰ ਉਹਦੀਆਂ ਲੇਅਰਾਂ ਆ ਜਾਂਦੀਆਂ ਵੀ ਭਾਈ ਇੱਕ ਹੁੰਦਾ ਹੈ ਬੁੱਤ, ਇੱਕ ਬੁੱਤ ਆਪਾਂ ਅੰਦਰ ਲਾਤਾ, ਉਹਨੂੰ ਸ਼ੀਸ਼ੇ 'ਚ ਬੰਦ ਕਰ ਲਾ, ਉਹ ਤਾਂ ਥੋੜ੍ਹਾ ਨਰਮ ਹੀ ਚੱਲ ਜਾਂਦਾ।
ਠੀਕ ਹੈ। ਕਿੰਨੇ ਲੇਅਰ ਦਾ? ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਬੁੱਤ ਆਪਾਂ ਪਾਰਕ 'ਚ ਲਾਉਣਾ ਜਿੱਥੇ ਜਨਤਾ ਨੇ ਆਉਣਾ ਜਾਣਾ, ਉਹ ਪੂਰਾ ਹੈਵੀ ਸਟਰੋਂਗ ਲਾਉਣਾ ਪੈਂਦਾ।
ਧੁੱਪ 'ਚ ਵਗੈਰਾ ਜੀ। ਠੀਕ ਹੈ ਜੀ।
ਇਸ ਕਰਕੇ ਕੈਮਰੇ ਦੇ ਸਾਹਮਣੇ ਪੂਰਾ ਰੇਟ ਅਸੀਂ ਪ੍ਰੋਪਰ ਦੱਸ ਨਹੀਂ ਸਕਦੇ।
ਹੁਣ ਤੱਕ ਤੁਸੀਂ ਕਿਹੜੇ ਕਿਹੜੇ ਆਰਟਿਸਟਾਂ ਦੇ ਬੁੱਤ ਤੁਸੀਂ ਬਣਾਏ ਨੇ, ਜਾਂ ਵੱਡੇ ਵੱਡੇ ਲੀਡਰ ਜਿਵੇਂ ਹੁੰਦੇ ਨੇ ਉਹਨਾਂ ਦੇ ਕਿਹੜੇ ਕਿਹੜੇ ਦੇ ਬੁੱਤ ਬਣਾ ਚੁੱਕੇ ਹੋ ਜੀ?
ਦੇਖੋ ਬਾਈ ਜੀ, ਤਕਰੀਬਨ ਪੰਜਾਬ ਦੇ ਵਿੱਚ ਜਿਵੇਂ ਆਪਣਾ ਬਾਈ ਸਿੱਧੂ ਮੂਸੇਵਾਲੇ ਦਾ ਬੁੱਤ ਵੀ ਆਪਾਂ ਹੀ ਤਿਆਰ ਕੀਤਾ ਜੀ, ਸੰਦੀਪ ਨੰਗਲ ਅੰਬੀਆਂ ਦਾ, ਅਤੇ ਹੁਣ ਕੁਛ ਸਟੈਚੂ ਮੇਰੇ ਕੋਲ ਚੱਲ ਵੀ ਰਹੇ, ਬਣੀ ਜਾਂਦੇ ਆ, ਜਥੇਦਾਰ ਤੋਤਾ ਸਿੰਘ ਦਾ ਸਟੈਚੂ, ਕਾਫੀ ਸਟੈਚੂ ਬਣਾਏ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਜਿਹੜਾ ਇੱਕ ਸਟੈਚੂ ਆਪਾਂ ਤਿਆਰ ਕਰਦੇ ਹਾਂ ਜੀ, ਉਹਨਾਂ ਨੂੰ ਆਪਣਾ ਕਿੰਨਾ ਕੁ ਟਾਈਮ ਲੱਗ ਜਾਂਦਾ ਬਣਾਉਣ ਨੂੰ ਇੱਕ ਸਟੈਚੂ ਨੂੰ ਜੀ?
ਉਹਨੂੰ 1.5 ਤੋਂ 2 ਮਹੀਨੇ ਲੱਗ ਜਾਂਦੇ। ਹਾਂਜੀ,
ਠੀਕ ਹੈ ਜੀ। ਇਹਦੇ ਵਿੱਚ ਬਣਾ ਕੇ ਇਹ ਤੋਂ ਬਾਅਦ ਰੰਗ ਵਗੈਰਾ ਜਾਂ ਸਫਾਈ ਵਗੈਰਾ ਕਰਨੀ।
ਹਾਂ, ਰੰਗ ਕਰਨਾ ਕਾਫੀ। ਹਾਂ, ਬਾਕੀ ਕੁਛ ਸਾਡੇ ਕੋਲ ਜਿਵੇਂ ਹੁਣ ਸ਼ੇਰ ਹੋ ਗਏ, ਘੋੜੇ, ਬਲਦਾਂ ਦੀ ਜੋੜੀ, ਕੈਂਗਰੂ ਹੋ ਗਏ, ਹੋਰ ਕਈ ਤਾਂ ਸਾਡੇ ਕੋਲ ਰੈਡੀ ਹੁੰਦੇ ਆ ਐਟ ਏ ਟਾਈਮ ਵੀ ਸਾਨੂੰ ਉਹਦੀ ਸਾਡੀ 24 ਘੰਟਿਆਂ ਦੀ ਸਰਵਿਸ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਜਦੋਂ ਮਰਜ਼ੀ। ਅੱਛਾ ਜੀ।
ਮਤਲਬ ਸਾਡੀ ਫੈਕਟਰੀ ਦੇ ਵਿੱਚ ਹਰ ਚੀਜ਼ ਜਿਹੜੀ ਲੋਕਾਂ ਨੂੰ ਜ਼ਿਆਦਾ ਚਾਹੀਦੀ ਵੀ ਕਿਸੇ ਨੇ ਕੋਠੇ 'ਤੇ ਲਾਉਣੀ ਜਾਂ ਕਿਸੇ ਨੇ ਪਾਰਕ 'ਚ ਰੱਖਣੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ, ਸਰਦਾਰ ਊਧਮ ਸਿੰਘ ਦਾ ਬੁੱਤ ਅਤੇ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ, ਅਤੇ ਇਹ ਤਕਰੀਬਨ ਸਾਡੇ ਕੋਲੇ ਤਿਆਰ ਹੀ ਹੁੰਦੇ ਆ ਜੀ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਨੂੰ ਅੱਜ ਫੋਨ ਕਰੇ, ਅਸੀਂ ਕੱਲ੍ਹ ਨੂੰ ਪਹੁੰਚਾ ਸਕਦੇ।
ਜਿਵੇਂ NRI ਵੀਰ ਹੁੰਦੇ ਨੇ ਜੀ, ਟਰੈਕਟਰ ਧਰਵਾਉਂਦੇ ਨੇ ਉੱਪਰ, ਕੋਈ ਬਲਦਾਂ ਦੀ ਜੋੜੀ, ਕੋਈ ਆਪਣੇ ਮਾਤਾ ਪਿਤਾ ਦੀ ਫੋਟੋ ਬਣਵਾਉਂਦਾ, ਉਹਨੂੰ ਤੁਹਾਨੂੰ ਪਹਿਲਾਂ ਇੱਕ ਵਾਰੀ ਮਿਲਣਾ ਪੈਂਦਾ ਆ ਕੇ ਇਹਦੇ ਬਾਰੇ?
ਦੇਖੋ ਜੀ, ਮਿਲਣਾ ਤਾਂ ਪੈਂਦਾ ਹੀ ਆ, ਫੇਰ ਹੀ ਚੀਜ਼ ਬਣਦੀ, ਫਿਰ ਅਗਲੇ ਦੀ ਜਗ੍ਹਾ ਦੇਖਣੀ ਵੀ ਕਿੰਨੀ ਕੁ ਜਗ੍ਹਾ ਹੈ, ਕਿੱਥੇ ਚੀਜ਼ ਫਿੱਟ ਕਰਨੀ ਹੈ, ਫੇਰ ਹੀ ਗੱਲ ਬਣਦੀ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਕਿਸੇ ਨੇ ਮੰਨ ਲਓ ਕੋਠੀ 'ਤੇ ਆਪਣੀ 'ਤੇ ਟਰੈਕਟਰ ਧਰਵਾਉਣਾ ਹੋਵੇ, ਟਰੈਕਟਰ ਨੂੰ ਬਣਾਉਣ ਵਾਸਤੇ ਆਪਾਂ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂਜੀ, ਇਹਨੂੰ 2 ਤੋਂ 2.5 ਮਹੀਨੇ ਲੱਗ ਜਾਂਦੇ।
ਠੀਕ ਹੈ ਜੀ। ਸਰ ਜੀ, ਜੇ ਕਿਸੇ ਨੇ ਮੰਨ ਲਓ ਆਪਣੇ ਘਰ ਵਾਸਤੇ, ਮੰਨ ਲਓ ਆਪਣੇ ਡੈਡੀ ਦੀ ਜਾਂ ਆਪਣੀ ਮਾਤਾ ਦੀ ਫੋਟੋ ਬਣਵਾਉਣੀ ਹੋਵੇ, ਤਾਂ ਉਹਨੂੰ ਕੀ ਕਰਨਾ ਪਊ ਤੁਹਾਡੇ ਤੱਕ ਆਉਣ ਲਈ?
ਦੇਖੋ ਜੀ, ਤਕਰੀਬਨ ਸਾਡੀਆਂ ਇੰਟਰਨੈਟ 'ਤੇ ਵੀਡੀਓ ਚੱਲਦੀਆਂ ਰਹਿੰਦੀਆਂ, ਉਹ 'ਚ ਨੰਬਰ ਹੈਗਾ।
ਠੀਕ ਹੈ। ਠੀਕ ਹੈ ਜੀ।
ਅਤੇ ਮੈਂ ਨਾ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਦਰਸ਼ਕਾਂ ਨੂੰ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਇੰਟਰਨੈਟ 'ਤੇ ਬਹੁਤ ਜ਼ਿਆਦਾ ਫਰਾਡ ਹੈ, ਸਾਡੀਆਂ ਹੀ ਵੀਡੀਓ ਚੱਕ ਕੇ ਸਾਡਾ ਹੀ ਨੰਬਰ ਪਾ ਕੇ ਲੋਕਾਂ ਤੋਂ ਪੈਸੇ ਲੈਂਦੇ ਵੀ ਕਿਸੇ ਵੀ ਤੁਸੀਂ ਇੱਦਾਂ ਨਾ ਪੈਸੇ ਇੰਟਰਨੈਟ ਤੋਂ ਨੰਬਰ ਚੱਕ ਕੇ ਉਹਨੂੰ ਪੈਸੇ ਨਾ ਪਾਓ, ਸਿੱਧਾ ਸੰਪਰਕ ਸਾਡੇ ਨਾਲ ਕਰੋ, ਸਾਨੂੰ ਵੀਡੀਓ ਕਾਲ ਲਾ ਕੇ ਚੈੱਕ ਕਰੋ, ਦੇਖੋ ਵੀ ਉਹੀ ਬੰਦਾ।
ਠੀਕ ਹੈ ਜੀ। ਹਾਂਜੀ। ਪਾ ਕੇ, ਹਾਂਜੀ, ਪੈਸੇ ਲੈ ਲੈਂਦੇ ਨੇ। ਹਾਂਜੀ। ਕਾਲ ਨਹੀਂ ਕਰਨੀ। ਠੀਕ ਹੈ ਜੀ। ਹਾਂਜੀ ਹਾਂਜੀ, ਉਹੀ ਬੰਦਾ ਹਾਂ ਬੋਲਦਾ। ਹਾਂਜੀ।
ਫਿਰ ਸਾਨੂੰ ਜੇ ਸਾਈ ਪਾਉਣੀ ਆ ਜਾਂ ਤੁਸੀਂ ਸਾਨੂੰ ਕੰਟਰੈਕਟ ਕਰਨਾ ਫੇਰ ਕਰੋ।
ਠੀਕ ਹੈ ਜੀ।
ਔਰ ਫੋਟੋ ਬਣ ਜਾਂਦੀ ਹੈ, 2 ਤੋਂ 2.5 ਮਹੀਨੇ ਲੱਗ ਜਾਂਦੇ ਬਜ਼ੁਰਗਾਂ ਦੀ ਫੋਟੋ ਬਣਨ 'ਚ।
ਠੀਕ ਹੈ ਜੀ।
ਉਹਨੂੰ ਓਰੀਜਨਲ ਕੱਪੜੇ ਵਗੈਰਾ ਪਾ ਕੇ ਵਧੀਆ, ਮਤਲਬ ਪ੍ਰੋਸੈਸ ਆ ਬਹੁਤ ਤਕੜਾ, ਕਿਉਂਕਿ ਉਹਦੇ ਵਾਸਤੇ ਹਰ ਇੱਕ ਡਾਈ ਵੱਖਰੀ ਬਣਨੀ ਹੁੰਦੀ ਹੈ, ਹਰ ਇੱਕ ਚਿਹਰਾ ਵੱਖਰਾ ਬਣਨਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਵਾਸਤੇ ਤਕਰੀਬਨ ਕਈ ਵਾਰੀ ਵੇਟਿੰਗ ਵੀ ਚੱਲੀ ਜਾਂਦੀ 2-2 3-3 ਮਹੀਨਿਆਂ ਦੀ, ਕਿਉਂਕਿ ਸਾਰੀ ਚੀਜ਼ ਬਾਈ ਜੀ ਹੱਥ ਨਾਲ ਬਣਨੀ ਆ, ਕੋਈ ਵੀ ਚੀਜ਼ ਹੈ ਨਹੀਂ ਵੀ ਮਸ਼ੀਨੀ ਬਣਨੀ ਹੈ ਨਾ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਦਰਸ਼ਕਾਂ ਨੂੰ ਇਹੀ ਆ ਵੀ ਭਾਈ ਜਦੋਂ ਵੀ ਕੋਈ ਤੁਸੀਂ ਕੰਮ ਕਰਵਾਉਣਾ ਹੈ ਤੇ ਪੂਰੇ ਦੇਖ ਕੇ ਚੰਗੀ ਤਰ੍ਹਾਂ ਬੰਦਾ ਪਰਖ ਕੇ ਫੇਰ ਉਹਨੂੰ ਸਾਈ ਦਿਓ, ਕਿਉਂਕਿ ਸਾਨੂੰ ਬਾਈ ਜੀ ਕੰਪਲੇਂਟਾਂ ਆਈਆਂ ਕਾਫੀ ਜ਼ਿਆਦਾ ਬਹੁਤ, ਹਾਂ ਵੀ ਭਾਈ ਸਾਥੋਂ ਸਾਈ ਪਵਾ ਲਈ, ਤੁਹਾਡਾ ਨੰਬਰ ਲਾਇਆ ਸੀ, ਫਿਰ ਇਨਬਾਕਸ 'ਚ ਉਹਨਾਂ ਨੇ ਹੋਰ ਨੰਬਰ ਦੇਤਾ ਸਾਨੂੰ ਵੀ ਇਹ 'ਚ ਪਾ ਦਿਓ, ਉਦੋਂ ਬਾਅਦ ਉਹਨਾਂ ਨੇ ਨੰਬਰ ਬੰਦ ਕਰਤੇ।
ਹਾਂਜੀ। ਫਰਾਡ ਬਹੁਤ ਹੋ ਗਿਆ ਜੀ। ਹਾਂਜੀ। ਹਾਂਜੀ।
ਮੈਂ ਕਿਹਾ ਜੀ ਦੇਖੋ ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਉਹਨਾਂ ਦੇ ਚੈਨਲ ਨੂੰ ਬਲੌਕ ਮਾਰੋ, ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰੋ।
ਹਾਂਜੀ ਹਾਂ। ਰਿਪੋਰਟ ਕਰਾਓ ਜੀ, ਹਾਂਜੀ।
ਤੇ ਇਹਦੇ ਵਾਸਤੇ ਮੈਂ ਕਾਫੀ ਬਾਈ ਜੀ ਦੇਖੋ ਜਿੰਨੀ ਵੀ ਅੱਜ ਕੱਲ੍ਹ ਠੱਗੀ ਚੱਲ ਰਹੀ ਹੈ ਨਾ, ਪਹਿਲਾਂ ਤਾਂ ਊਂ ਠੱਗ ਹੁੰਦੇ ਸੀ, ਹੁਣ ਜਿੰਨੇ ਵੀ ਠੱਗ ਉਹ ਇੰਟਰਨੈਟ ਤੇ ਕਰਕੇ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਬਾਈ ਜੀ ਧਿਆਨ ਰੱਖੋ।
ਹਾਂਜੀ ਹਾਂਜੀ। ਹੁਣ ਔਨਲਾਈਨ ਚੱਲਦੀ ਹੈ, ਹਾਂਜੀ, ਔਨਲਾਈਨ ਚੱਲਦੀ ਹੈ। ਠੀਕ ਹੈ। ਠੀਕ ਹੈ।
ਤੇ ਠੀਕ ਆ,
ਤੇ ਇੱਕ ਆਪਣਾ ਨੰਬਰ ਦੁਬਾਰਾ ਤੁਸੀਂ ਸਾਨੂੰ ਰਿਪੀਟ ਕਰ ਦਿਓ, ਉਹਦੇ ਵਿੱਚ ਵੀਡੀਓ ਦੇਖਣ ਵਾਲਿਆਂ ਨੂੰ ਪਤਾ ਲੱਗ ਜੇ ਵੀ ਤੁਹਾਡੇ ਨਾਲ ਸੰਪਰਕ ਕਰ ਸਕਣ ਜੀ।
ਹਾਂਜੀ ਹਾਂਜੀ। ਤੇ ਬਾਈ ਜੀ ਆਪਣਾ ਨਾਮ ਹੈਗਾ ਆਰਟਿਸਟ ਇਕਬਾਲ ਸਿੰਘ ਗਿੱਲ, ਨੰਬਰ 94642 00077।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਇੰਨੀ ਗੱਲਬਾਤ ਕਰਨ ਲਈ ਤੁਹਾਡਾ। ਆਪਾਂ ਪੰਜਾਬ ਦੇ ਬੱਸ ਅੱਡਿਆਂ ਦੇ ਉੱਪਰ ਲੱਗਿਆ ਦੇਖਦੇ ਹਾਂ, ਇੱਕ ਬਜ਼ੁਰਗ ਬੈਠਾ ਹੁੰਦਾ, ਉਹਦੇ ਹੱਥ ਦੇ ਵਿੱਚ ਝੋਲਾ ਫੜਿਆ ਹੁੰਦਾ, ਇੱਕ ਉਹਨਾਂ ਦੇ ਨਾਲ ਕੋਲ ਮਾਤਾ ਬੈਠੀ ਹੁੰਦੀ ਹੈ।
ਹਾਂਜੀ ਹਾਂਜੀ
ਉਹ ਬਜ਼ੁਰਗ ਦੇ ਤਸਵੀਰ ਦੇ ਬਾਰੇ ਸਾਨੂੰ ਜਾਂ ਸਟੈਚੂ ਬਾਰੇ ਕੋਈ ਚਾਨਣਾ ਪਾਓ ਜੀ।
ਹਾਂਜੀ ਹਾਂਜੀ। ਉਹਦਾ ਚਾਹਨਾ ਵੀ ਨਾਲ ਉਹਦੇ ਫੱਟੀ ਵੀ ਲੱਗੀ ਹੁੰਦੀ ਹੈ ਜਿਹੜੀ ਪੰਜਾਬੀ ਭਾਸ਼ਾ ਨੂੰ ਰਿਪਰੈਜ਼ੈਂਟ ਕਰਦੀ ਆ।
ਹਾਂਜੀ, ਫੱਟੀ ਵੀ ਲੱਗੀ ਹੁੰਦੀ। ਹਾਂਜੀ ਹਾਂਜੀ।
ਤੇ ਬਜ਼ੁਰਗ ਤੇ ਮਾਤਾ ਦਾ ਮਤਲਬ ਇਹ ਅੱਡੇ ਤੇ ਵੀ ਜਿਹੜੇ ਨੌਜਵਾਨ ਸੀਗੇ ਮੁੰਡੇ ਉਹ ਬਾਹਰ ਚਲੇ ਗਏ ਤੇ ਪਿੱਛੇ ਬਜ਼ੁਰਗ ਰਹਿ ਗਏ, ਮਾਤਾ ਰਹਿ ਗਏ।
ਹਾਂਜੀ ਹਾਂਜੀ। ਬਜ਼ੁਰਗ ਰਹਿ ਗਏ, ਹਾਂਜੀ। ਠੀਕ ਹੈ ਜੀ।
ਤੇ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ ਬਾਈ ਜੀ, ਆਪਣੇ ਜਿਹੜੇ ਮਾਤਾ ਪਿਤਾ ਬੁੱਢੇ ਬਜ਼ੁਰਗ ਮਾਤਾ ਪਿਤਾ, ਆਪਾਂ ਖਬਰਾਂ ਵੀ ਪੜ੍ਹਦੇ ਰਹਿੰਦੇ ਹਾਂ, ਕਈ ਪਿੱਛੇ ਬਹੁਤ ਬਿਮਾਰ ਹੋ ਜਾਂਦੇ ਆ, ਕਈ ਪੂਰੇ ਵੀ ਹੋ ਜਾਂਦੇ ਆ, ਮੁੰਡੇ ਆਉਂਦੇ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਬਾਈ ਜੀ ਮਾਤਾ ਪਿਤਾ ਨੂੰ ਧਿਆਨ 'ਚ ਰੱਖ ਕੇ ਸਾਰੇ ਕੰਮ ਕਰੋ, ਠੀਕ ਆ।
ਧਿਆਨ।
ਰੋਜੀ ਰੋਟੀ ਬਣੀ ਆ, ਬਾਹਰਲੇ ਕੰਟਰੀਆਂ 'ਚ ਜਾਣਾ ਬਣਿਆ, ਪਰ ਜਿਹਦਾ ਬਾਈ ਜੀ ਇੱਥੇ ਸਰਦਾ ਨਾ 5, 7, 10 ਕਿੱਲੇ ਵਾਲਾ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਹਾਂਜੀ। ਲੋੜ ਨਹੀਂ, ਹਾਂਜੀ।
ਕਿੰਨਾ ਸੋਹਣਾ ਸਾਨੂੰ ਇੱਥੇ ਪੰਜਾਬ ਦਾ ਮੌਸਮ ਦਿੱਤਾ, ਵਾਤਾਵਰਨ ਦਿੱਤਾ, ਹਰਿਆਵਲ ਦਿੱਤੀ ਆ, ਜ਼ਮੀਨ ਦਿੱਤੀ ਆ ਕਿੰਨੀ ਤਕੜੀ, ਉਹਦੇ ਜੋ ਮਰਜ਼ੀ ਅਸੀਂ ਬੀਜ ਕੇ ਉਗਾ ਕੇ ਬਾਹਰਲੇ ਕੰਟਰੀਆਂ ਨੂੰ ਸੇਲ ਕਰ ਸਕਦੇ, ਨਾ ਕਿ ਉੱਥੇ ਲੇਬਰ ਕਰ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ, ਅਖੀਰ ਦੇ ਵਿੱਚ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਬਾਈ ਜੀ ਸੰਦੇਸ਼ ਦੇਖੋ, ਮੈਂ ਤਾਂ ਕੌਣ ਹੁੰਨਾ ਦੇਣ ਵਾਲਾ।
ਹਾਂਜੀ।
ਸਭ ਤੋਂ ਵੱਡੀ ਗੱਲ ਇਹ ਹੈ ਵੀ ਬੱਚਾ ਪੜ੍ਹਦਾ ਹੈ, ਪੜ੍ਹ ਲਿਆ, ਪਲੱਸ 2 ਕਰ ਲਈ, ਉਹਨੂੰ 10ਵੀਂ ਕਲਾਸ ਤੋਂ ਹੀ ਨਾਲ ਜਿਹੜੀ ਚੀਜ਼ 'ਚ ਉਹਨੂੰ ਸ਼ੌਂਕ ਹੈ ਉਹਨੂੰ ਉਹ ਸਿਖਾਉਣਾ ਸ਼ੁਰੂ ਕਰ ਦਿਓ।
ਹਾਂਜੀ। ਹਾਂਜੀ। ਹਾਂ, ਉਹ ਅੱਛਾ ਹੋ ਜੀ। ਹਾਂਜੀ।
ਉਹਨੂੰ ਕਹ ਵੀ ਤੂੰ ਇਹ ਕੰਮ, ਤੈਨੂੰ ਰੁਚੀ ਕਾਹ 'ਚ ਹੈ, ਉਹਨੂੰ ਇਕੱਲੇ ਨੂੰ ਪੁੱਛੋ ਵੀ ਤੈਨੂੰ ਕੋਈ ਕਿਹੜਾ ਕੰਮ, ਤੂੰ ਮਸ਼ੀਨਰੀ ਵਾਲਾ, ਕੋਈ ਤੂੰ ਕੰਪਿਊਟਰ ਵਾਲਾ, ਕੋਈ ਤੂੰ ਕਿੱਦਾਂ ਦਾ ਕੰਮ ਕਰਨਾ ਚਾਹੁੰਦਾ, ਉਹਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿਓ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂ, ਜਿਵੇਂ ਚਾਈਨਾ ਵਾਲੇ ਦਿੰਦੇ ਨੇ ਪਹਿਲਾਂ ਤੋਂ ਹੀ।
ਹਾਂ, ਦੇ ਦਿਓ। ਜਦੋਂ ਉਹਨੇ 12ਵੀਂ ਕਲਾਸ ਕਰਨੀ, ਪਲੱਸ 1 ਪਲੱਸ 2 ਤੋਂ ਬਾਅਦ ਉਹਨੂੰ ਪੜ੍ਹਾਈ ਦੇ ਨਾਲ ਨਾਲ ਉਹ ਕੰਮ 'ਚ ਮਾਹਰ ਹੋ ਜੂ।
ਹਾਂਜੀ ਹਾਂਜੀ।
ਜੇ ਉਹ ਬਾਹਰਲੇ ਕੰਟਰੀ 'ਚ ਵੀ ਜਾਊਗਾ, ਜਾਣ ਸਾਰ ਉਹ ਹਿੱਕ ਥਾਪੜ ਕੇ ਕਹਦੂ, ਆਹ ਕੰਮ ਮੈਨੂੰ ਆਉਂਦਾ।
ਜਾਊਗਾ, ਹਾਂਜੀ। ਮੈਨੂੰ ਆਉਂਦਾ, ਠੀਕ ਹੈ ਜੀ।
ਬਾਈ ਜੀ, ਅੱਜ ਕੱਲ੍ਹ ਬੱਚਿਆਂ ਨੂੰ ਨਾ ਪਲੱਗ ਤਾਰ ਦੇ ਵਿੱਚ ਪਲੱਗ ਨਹੀਂ ਲਾਉਣਾ ਆਉਂਦਾ ਵੀ ਕਿਵੇਂ ਲੱਗਦਾ, ਤੇ ਜਾ ਵੜਦੇ ਕੈਨੇਡਾ ਅਮਰੀਕਾ, ਉੱਥੇ ਜਾ ਕੇ ਜਦੋਂ ਕੰਮ ਕਰਦੇ ਆ, ਉਹ ਦੋ ਕੁ ਦਿਨ ਰੱਖਦੇ, ਤੀਜੇ ਦਿਨ ਕਹਿੰਦੇ ਨਾ ਵੀ ਤੈਨੂੰ ਤਾਂ ਚਾਬੀ ਦਾ ਵੀ ਨਹੀਂ ਪਤਾ, ਪਾਨੇ ਦਾ ਵੀ ਨਹੀਂ ਪਤਾ, ਤੂੰ ਕੀ ਕਰੇਗਾ?
ਤਾਰ ਦੇ ਪਾਉਣਾ ਨਹੀਂ ਆਉਂਦਾ, ਹਾਂਜੀ ਹਾਂ, ਪਤਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਸ ਕਰਕੇ ਮੇਰਾ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਬਾਈ ਜੀ, ਪੜ੍ਹਾਈ ਦੇ ਨਾਲ ਨਾਲ ਕੰਮ ਕਰੋ।
ਹਾਂਜੀ।
ਕੰਮ ਕਰਨ ਦੇ ਨਾਲ ਕੀ ਹੈ, ਤੁਸੀਂ ਕੁਛ ਨਾ ਕੁਛ ਸਿੱਖੋਗੇ ਔਰ ਜਿੱਥੇ ਵੀ ਦੁਨੀਆ 'ਚ ਜਾ ਵੜੇ ਤੁਸੀਂ ਕਾਮਯਾਬ ਹੋਵੋਗੇ। ਔਰ ਇੱਕ ਮੇਰੀ ਗੱਲ ਹੋਰ ਲੜ ਬੰਨ੍ਹ ਲਿਓ ਬਾਈ ਜੀ, ਕੰਮ ਇੱਕ ਫੜੋ,
ਹਾਂਜੀ।
ਬੰਦਾ ਕਾਮਯਾਬ ਹੋਊਗਾ, ਮੈਂ ਲਿਖ ਕੇ ਦਊਂਗਾ।
ਹਾਂਜੀ।
ਇੱਕ ਹੋਵੇ ਪਰ ਕੰਮ, ਇਹ ਨਹੀਂ ਅੱਜ ਆਹ ਕਰ ਲਿਆ, ਕੱਲ੍ਹ ਨੂੰ ਉਹ ਕਰ ਲਿਆ, ਪਰਸੋਂ ਉਹ ਕਰ ਲਿਆ, ਬਿਲਕੁਲ ਮੁੰਡਾ ਹੈ, ਪਿਓ ਦੀ ਜ਼ਿੰਮੇਵਾਰੀ ਉਹਨੂੰ ਸਾਰਾ ਕੁਝ ਸਮਝਾਉਣਾ, A to Z ਕੰਮ ਦੀ, ਇੱਦਾਂ ਕਾਮਯਾਬ ਹੋਣਾ, ਆਹ ਕੰਮ ਕਰਨਾ ਤੂੰ।
ਠੀਕ। ਹਾਂਜੀ।
ਤੇ ਜਿਹੜੀ ਲੜਕੀ ਹੈ ਉਹਨੂੰ ਸਾਰੀਆਂ ਚੀਜ਼ਾਂ ਮਾਂ ਉਹਨੂੰ ਜਦੋਂ 8ਵੀਂ 9ਵੀਂ ਕਲਾਸ 'ਚ ਲੜਕੀ ਹੋਵੇ, ਸਭ ਤੋਂ ਪਹਿਲਾਂ ਚਾਹ ਬਣਾਉਣੀ ਸਿਖਾਵੇ, ਉਦੋਂ ਵੀ ਛੋਟੀ ਉਮਰ ਤੋਂ ਰੋਟੀ ਬਣਾਉਣੀ ਸਿਖਾਵੇ, ਹਰ ਰੋਜ਼ ਨਾਲ ਦੀ ਨਾਲ ਦਾਲ ਬਣਾਉਣੀ ਸਿਖਾਵੇ, ਹਰ ਤਰ੍ਹਾਂ ਦਾ ਖਾਣਾ।
ਹਾਂਜੀ। ਕਿਆ ਬਾਤ ਹੈ। ਹਾਂਜੀ। ਹਾਂਜੀ। ਠੀਕ ਹੈ ਜੀ।
ਜਦੋਂ ਲੜਕੀ 16-17 ਸਾਲਾਂ ਦੀ, ਉਹਨੂੰ ਹਰ ਤਰ੍ਹਾਂ ਦਾ ਖਾਣਾ ਆਪਦੇ ਬਣਾਉਣਾ ਆਉਣਾ ਚਾਹੀਦਾ।
ਆਉਣਾ ਚਾਹੀਦਾ ਜੀ। ਹਾਂਜੀ।
ਤੇ ਚਲੋ ਜੀ, ਮੈਂ ਅਗਲਾ ਕਹਿੰਦਾ ਗੱਲਾਂ ਮਾਰੀ ਜਾਂਦਾ, ਮੈਂ ਹਰ ਤਰ੍ਹਾਂ ਦਾ ਬਾਈ ਜੀ ਖਾਣਾ ਬਣਾ ਲੈਂਦਾ, ਹਰ ਤਰ੍ਹਾਂ ਦਾ ਜਿਹੋ ਜਿਹਾ ਤੁਸੀਂ ਮੈਨੂੰ ਕਹਿ ਦਿਓ ਰੋਟੀਆਂ ਮੈਂ ਪਕਾ ਲੈਂਦਾ, ਕਿਉਂਕਿ ਬੰਦੇ ਤੇ ਕਦੇ ਮੁਸੀਬਤ ਆ ਗਈ ਕੋਈ ਵੀ ਹੋ ਗਈ, ਬੰਦਾ ਆਪਦਾ ਪਕਾ ਕੇ ਤਾਂ ਖਾ ਲੂਗਾ।
ਹਾਂਜੀ। ਠੀਕ ਹੈ ਜੀ। ਠੀਕ। ਹਾਂਜੀ ਹਾਂ। ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਜੇ ਮੈਂ ਗੱਲਾਂ ਕਹਿਣਾ ਤੇ ਆਪਾਂ ਵੀ ਆਪਦੇ ਤੇ ਲਾਗੂ ਵੀ ਕੀਤੀਆਂ।
ਠੀਕ ਹੈ ਜੀ।
ਤੇ ਜੇ ਆਪਾਂ ਹੁਣ ਕਹੀ ਜੇ ਅਗਲਾ ਕਹਿੰਦਾ ਤੂੰ ਰੋਟੀ ਪਕਾ ਲੇਗਾ, ਤੂੰ ਗੱਲਾਂ ਮਾਰੀ ਜਾਂਦਾ, ਲਾਗੂ ਵੀ ਕਰਨੀਆਂ ਪੈਂਦੀਆਂ।
ਹਾਂਜੀ ਹਾਂ। ਹਾਂਜੀ।
ਤੇ ਇਸ ਕਰਕੇ ਬਾਈ ਜੀ ਤੁਹਾਡਾ ਬਹੁਤ ਧੰਨਵਾਦ, ਤੁਹਾਡੇ ਚੈਨਲ ਦੇ ਜ਼ਰੀਏ ਦਰਸ਼ਕਾਂ ਨੇ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।